ਨੀ ਆ ਜਾ, ਕਿੱਥੇ ਮਰ ਗਈ, ਲਿਆ ਦੇ ਚਾਚੂ।
ਵੇ ਆ ਜਾਨੀ ਆ, ਤੇਰੀਆਂ ਤਾਂ ਉਹੀ ਬਾਹਾਂ ਆਕੜੀਆਂ ਰਹਿੰਦੀਆਂ ਨੇ ਮੇਰੇ ਬਿਨਾਂ।
ਹਾਂ ਆਹਾ ਆਹਾ, ਡਾਕਟਰ ਗੁਰਪ੍ਰੀਤ ਹੀ ਲੱਗ ਗਏ, ਡਾਕਟਰ ਗੁਰਪ੍ਰੀਤ ਹੈ।
ਹੈ ਵੇ।
ਮੇਰੀ ਤਾਂ ਕਹਿਣ ਦੀ ਲੋੜ ਹੀ ਨਹੀਂ, ਪਤੀ ਹੈ ਲੋਕਾਂ ਨੂੰ। ਹਾਂ,
ਆਹੋ, ਜਦੋਂ ਬਾਹਰ ਤੁਰੀ ਜਾਨੀ ਹੁੰਨੀ ਆ ਨਾ, ਲੋਕ ਮੈਨੂੰ ਖੜਖੜ ਦੇਖਦੇ ਹੁੰਦੇ ਆ।
ਦੇਖਣ ਵੀ ਕਿਉਂ ਨਾ, ਦੇਖਣ ਵੀ ਕਿਉਂ ਨਾ।
ਨਾ ਬੇਟਾ, ਇਹ ਜਣੇ ਗੱਲ ਸੁਣ ਲੈ ਮੇਰੀ, ਅੱਜ ਤਾਂ ਨਾ ਸਵੇਰੇ ਹੀ ਤੇ ਭੁੱਕੀ ਖਾ ਲਈ ਆਗੀ, ਤਾਂ ਤੈਨੂੰ ਐ ਗੱਲਾਂ ਆਉਂਦੀਆਂ ਨੇ ਟੁੱਬ ਟੁੱਬ, ਨਹੀਂ ਤਾਂ ਤੇਰੇ ਮੂੰਹ 'ਚ ਬੋਲ ਨਹੀਂ ਹੈਗਾ।
ਤੈਨੂੰ ਪਤੀ ਸੀਗੀ, ਦੋ ਦਿਨ ਹੋ ਗਏ ਟੱਟੀਆਂ ਲੱਗ ਰਹੀਆਂ ਦੀ, ਆਜ ਖਾਈ ਐ, ਆਜ ਸਰੀਰ ਕਹਿਣਾ ਮੋਇਆ, ਨਾਲੇ ਨਾ ਖੁਸ਼ ਖੁਸ਼ ਹੋ ਰਹਿੰਦੇ ਹੋ। ਦੱਸ ਭਾਂਡੇ ਭੁੰਡੇ ਮਾਂਜਣ ਵਾਲੇ ਜੇ ਦੱਸ ਮਾਨ ਦੇਂਗੇ। ਜਦੋਂ ਭੁੱਕੀ ਬਾਕੀ ਖਾਧੀ ਹੋ ਨਾ, ਉਦੋਂ ਤੋਂ ਨਿਉ ਲਾ ਲਈ ਆਪਕੀ ਬਹੂ ਕਾ ਵੀ ਬਹਿਣਾ ਜੋ ਮੂੰਹ ਆਵੇ।
ਅੱਛਾ ਅੱਛਾ, ਲੈ ਫਿਰ ਤੂੰ ਮੈਨੂੰ ਪਹਿਲਾਂ ਦੱਸਦਾ, ਆ ਭਾਂਡੇ ਭੁੰਡੇ ਮੈਂ ਕਾਹਨੂੰ ਧੋਣੇ ਸੀ, ਸਾਰੇ ਇਕੱਠੇ ਕਰਕੇ ਦੋ ਤਿੰਨ ਦਿਨਾਂ ਦੇ ਤੈਨੂੰ ਰੱਖ ਦੇਣੇ ਸੀ, ਆਪ ਹੀ ਮਾਂਜੀ ਜਾਂਦਾ।
ਇੱਕ ਇੱਕ ਕੋਈ ਚੱਕਰ ਨਹੀਂ, ਤੈਨੂੰ ਤਾਂ ਹੀ ਕਹੂੰ ਵੀ ਭੁੱਕੀ ਬਾਕੀ ਨਾ ਮੁੱਕਣ ਦਿਆ ਕਰ, ਦੋ ਰੁਪਏ ਕੋਟ ਨੇ ਲਿਆ ਕੇ ਦੇ ਦਿਆ ਕਰ ਕਾਢ ਕੂਟ ਕੇ। ਹਾਂ,
ਵੇ ਕੰਜਰਾ, ਇਹ ਵੀ ਸੋਚ ਲੈ, ਇੰਨੀ ਮਹਿੰਗਾਈ ਹੋਈ ਪਈ ਆ, ਆ ਖਾਣਾ ਦਾਣਾ ਹੀ ਨੀ ਲੋਟ ਆਉਂਦਾ ਹੈਗਾ, ਤੇਰੀਆਂ ਭੁੱਕੀਆਂ ਨੇ ਮੈਨੂੰ ਅੱਡ ਮਾਰ ਲਿਆ।
ਕਾਲੂ ਕਿੱਧਰ ਮਰ ਗਿਆ?
ਕਾਲੂ ਖਬਰਾਂ ਤੇਰੇ ਵਰਗਾ ਉਹ ਆ ਕਿੱਥੇ ਇੱਥੇ ਫਿਰਦਾ ਹੁੰਦਾ, ਕੁੱਤਿਆਂ ਦੀਆਂ ਪੂੰਛਾਂ ਮਰੋੜਦਾ। ਹਾਂ
ਚੱਲ ਕੋਈ ਨਹੀਂ, ਕੋਈ ਨਹੀਂ, ਉਰੀ ਹੋਊਗਾ ਮੈਂ ਸਮੂਹ ਸਾਲੇ ਮੈਂ ਹੋਗਾ, ਮੂੰਹ ਕਰ ਲਿਆ ਕਰੋ ਨਾ ਕਾ ਜਵਾਕ ਹੈ।
ਵੇ ਉਹ ਤਾਂ ਸੱਚੀ ਹੀ ਨਜ਼ਰ ਪੱਟੂ ਹੋਈ ਹੈਗਾ।
ਹਾਂ ਹਾਂ, ਦੋ ਦੋ ਕਿੱਲੇ ਆ ਮੈਂ, बड़े की तो ਲੰਗੀ ਵੈਲਿਡਿਟੀ, इसकी ਲੰਘ ਜਾਏਗੀ ਦੋ ਚਾਰ ਸਾਲਾਂ में।
ਹਾਂ, ਪਤਾ ਨੀ ਕਿੱਥੋਂ ਲੈ ਜਾਂਦਾ ਹੈਗਾ।
इसकी ਊਂ ਲੰਗੀ ਪੱਕਾ ਰੰਗ ਹੈ, ਪੱਕਾ ਰੰਗ ਨੂੰ ਹੁੰਦਾ ਨਹੀਂ ਪਿਆ।
ਅੱਛਾ ਵੇ ਹਾਂ, ਇਹਨੂੰ ਤਾਂ ਨੀ ਰਿਸ਼ਤਾ ਹੋਣਾ।
ਹਾਂ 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 ਹਾਂ, ਬੜੇ ਕੀ ਲੰਘੇਗੀ, ਬੜੇ ਕੀ ਤਾਂ ਲੰਘੇਗੀ।
ਚੱਲ ਕੋਈ ਨਾ, ਵਧੀਆ, ਇਹਦੀ ਜ਼ਮੀਨ ਵੀ ਆਪਾਂ ਨੂੰ ਮਿਲ ਜੂਗੀ। ਵੇ ਉਹਨੂੰ ਹੁਣ ਕਿਹੜਾ ਕਰ ਦੂ, ਚਿੱਟੀ ਉਹਦੀ ਦਾੜੀ ਹੋਈ ਪਈ ਆਗੀ।
ਨਹੀਂ ਨਹੀਂ ਨਹੀਂ, ਆਹ ਗੱਲ ਨਾ ਕਹਿ ਕੇ ਮੈਨੂੰ ਬੱਲੀਏ ਬੁੜਾ ਨਾ ਜਾਣੀ ਨਹੀਂ ਖਾਧੀ ਮੈਂ ਕਰਾਕ ਪੁਰਾਣੀ।
ਹਾਂ
ਦਸ ਦਸ ਕਿਲੋ ਦੇਸੀ ਘਿਓ ਖਾ ਜਾਂਦਾ ਬੰਦਾ, ਬਹੁਤ ਚਲਾਕ ਹੈ ਉਹ। ਦੇਖੀ ਅੱਖ ਪੜ ਲਈ ਕਿਤੇ ਬ- ਕੋਈ ਗੱਡ ਦੇ ਬੰਜ ਬਰਾਬਰ। ਥੋੜਾ ਜਿਹਾ ਹਾਸੀ ਖੇਡੀ ਕਰ ਲਿਆ ਕਰ, ਕਿਤੇ ਉਰੇ ਲਿਆ ਕੇ ਤੀਵੀਂ ਬਿਠਾ ਦੀ ਨਾ, ਮੁੜ ਕੇ ਅੱਖ ਮੈਂ ਸੁੰਨ ਦੇ ਦੇ ਰੋਵਾਂਗੇ। ਹਾਂ,
ਵੇ ਮੇਰੀ ਗੱਲ ਸੁਣ ਲਾ, ਉਹ ਤਾਂ ਮੈਨੂੰ ਦੇਖਣ ਨੂੰ ਹੀ ਲੱਗਦਾਗਾ ਠਰਕੀ ਜਿਹਾ, ਤੈਨੂੰ ਮੈਂ ਦੱਸਾਂ।
ਉਹ ਚੱਲ ਕੋਈ ਨਹੀਂ, ਤੇਰਾ ਜੇਠ ਹੈ, ਘਰ ਦਾ ਮਾਲਕ ਹੈ, ਆਖਰ ਨੂੰ ਵੱਡਾ ਭਾਈ ਹੈ ਮੇਰਾ, ਐ ਵੀ ਨਹੀਂ ਕਹੇ ਨਾ ਬ- ਮਾੜਾ ਨਹੀਂ ਕਿਹਾ ਕਰਦੇ।
ਹਾਂ
ਚੱਲ
ਦੇਖ ਲਾ, ਦੇਖ ਲਾ ਵੇ, ਕਹਿੰਦੇ ਹੁੰਦੇ ਆ ਖੂਨ ਤਾਂ ਖੂਨ ਹੀ ਹੁੰਦਾ, ਮੈਂ ਹੀ ਵਿੱਚ ਤੀਜੀ ਆਂਗੀ, ਮੈਂ ਹੀ ਨੀ ਚੰਗੀ ਲੱਗਦੀ ਤੁਹਾਨੂੰ।
ਉਹ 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 ਤੇ ਤੈਨੂੰ ਥੋੜੀ ਮਾੜਾ ਕਹਿਣਾ ਡਾਕਟਰ ਗੁਰਪ੍ਰੀਤ ਜੀ, ਤੈਨੂੰ ਥੋੜੀ ਮਾੜਾ ਕਹਿਣਾ, ਉਹ ਤਾਂ ਉਹਦੀ ਗੱਲ ਹੈ, ਉਹਦੀ ਗੱਲ ਹੈ।
ਵੇ ਢਾਈ ਜਣਿਆ, ਜਦੋਂ ਤੂੰ ਮੈਨੂੰ ਗੁਰਪ੍ਰੀਤ ਡਾਕਟਰ ਕਹਿਣਾ ਨਾ, ਮੇਰਾ ਤਾਂ ਲੂੰ ਲੂੰ ਖੜਾ ਹੋ ਜਾਂਦਾਗਾ।
ਇਹ ਤਾਂ ਗੱਲ ਹੈ। ਬਾਕੀ ਚੱਲ ਕੋਈ ਨਹੀਂ, ਤੇ ਮੈਂ ਜਾ ਕੇ ਉਹਨਾਂ ਖੇਤ ਖੂਤ ਕਰਨੀ ਤੇ ਹਾਸੇ ਖੇਡੀਆਂ ਰਿਹਾ ਕਰੋ।
ਹੂੰ
ਪਤਾ ਕੀ ਹੈ, ਜੇ ਪਰਿਵਾਰ 'ਚ ਦੁੱਖ ਦਰਦ ਹੋ ਜੇ ਨਾ, ਸੋਹਣਾ ਨਹੀਂ ਲੱਗਦਾ। ਹੁਣ ਹੱਸ ਹੱਸ ਖੇਡੂ ਖੇਡੂ ਕਰਦਾ, ਜਦੋਂ ਮੇਰੀ ਭੁੱਕੀ ਨਾ ਮੁੱਕਣ ਦਿਆ ਕਰੋ, ਐ ਲਾ ਲਓ ਤੁਹਾਡੇ ਘਰੇ ਕਲੇਸ਼ ਹੀ ਨਹੀਂ ਪੈਂਦਾ ਹੈਗਾ।
ਅੱਛਾ, ਤੇਰੀ ਭੁੱਕੀ ਜ਼ਰੂਰੀ ਆ, ਆ ਜਿਹੜਾ ਖਾਣਾ ਲੈਣਾ ਇਹ ਨਹੀਂ ਜ਼ਰੂਰੀ ਹੈਗਾ ਵੀ ਰਾਸ਼ਨ ਵੀ ਲਿਆ ਕੇ ਛੱਡ ਦਿਆ ਕਰ।
ਯਾਰ ਇਹਦੀ ਕਿੱਡੀ ਗੱਲ ਹੈ, ਤੁਸੀਂ ਗੁਰਦੁਆਰੇ ਜਾਇਆ ਕਰੋ, ਕਾਲੂ ਨੂੰ ਭੇਜ ਦਿਆ ਕਰੋ, ਕਦੇ ਆਪਦੀ ਖਾਇਆ ਕਰ, ਸਾਡੀ ਲਿਆਇਆ ਕਰ।
ਹਾਏ ਮੈਂ ਮਰ ਜਾ ਵੇ, ਗੁਰਦੁਆਰੇ ਵਾਲੇ ਵੀ ਇੱਕ ਦਿਨ ਦੇਣਗੇ, ਦੋ ਦਿਨ ਦੇਣਗੇ, ਰੋਜ਼ ਹੀ ਉਹ ਵੀ ਨਹੀਂ ਦੇਣਗੇ।
ਆਹ, ਕੋਈ ਨਹੀਂ, ਕਾਲੂ ਨੂੰ ਕਹਿ ਦਿਆ ਕਰ, ਕਹਦੇ ਕਾਲੂ ਆਇਆ ਕਹਿ ਦਿਆ ਕਰੂਗਾ ਮੇਰੇ ਮਾਪੇ ਨਹੀਂ, ਆਪਦੀ ਖਾਇਆ ਕਰੂਗਾ, ਆਪਦੀ ਲਿਆਇਆ ਕਰੂਗਾ।
ਹਾਂ ਚੱਲ ਵੇ ਛੱਡ ਪਰੇ, ਤੂੰ ਤਾਂ ਆਪਦੀਆਂ ਹੀ ਛੱਡੀ ਜਾਂਦਾ ਰਹਿਣਾ। ਨਾਲੇ ਖੇਤ ਵੱਲ ਗੇੜਾ ਮਾਰਿਆ ਕਰ। ਤੇ ਉਹ ਕਣਕ ਨਰਮਾਤੀ?
ਕਣਕ ਤਾਂ ਲੱਗ ਰਿਹਾ ਰਮਾਨ, ਰੇ ਰੂਜੀ ਪਾਉਨੇ ਅੱਗੇ।
ਹਾਂ ਅੱਛਾ,
ਅੱਜ ਤਾਂ ਸਰੀਰ ਕਹਿਣੇ ਚ ਹੈ, ਅੱਜ ਤਾਂ ਜੋ ਮਰਜ਼ੀ ਹੁਕਮ ਕਰਦੇ ਮੈਂ ਉਹੀ ਕਰ ਦਾਂਗੇ।
ਨਾਲੇ ਮੇਰੀ ਗੱਲ ਸੁਣ ਲਾ, ਆ ਵੱਡਾ ਵੀ ਇੱਥੇ ਤਾਂ ਕੁੱਟੀ ਜਾਊਗਾ, ਉਹਨੂੰ ਵੀ ਨਾਲ ਲੈ ਜਾ ਕਰ, ਕੰਮ ਧੰਦਾ ਕਰਾ ਲਿਆ ਕਰ ਉਹ ਤੋਂ ਵੀ।
ਚੱਲ ਚੱਲ ਮੈਂ ਜਾ ਕੇ ਆਉਣਾ, ਖੇਤ ਜਾ ਕੇ ਆਉਣਾ, ਠੀਕ ਹੈ।
ਹਾਂ ਚੱਲ ਠੀਕ ਆ, ਠੀਕ ਆ, ਚੰਗਾ
ਆ ਸੱਚਾ ਰੱਬਾ, ਆਟੋ ਸਰੀਰ ਕਹਿਣਾ ਮੈਂ।
ਵੇ ਜਾ।
ਹਾਂਜੀ
ਉਹ ਉਹ ਤੂੰ ਕਿੱਧਰ? ਤੂੰ ਮੇਰੀ ਗੱਲ ਸੁਣ ਓਏ, ਕੋਈ ਕੰਮ ਧੰਦਾ ਦੇਖ ਲਿਆ ਕਰ, ਤੀਵੀਂ ਦੀ ਕੁੱਛੜ 'ਚ ਵੜਿਆ ਰਹਿਣਾ ਸਾਰਾ ਦਿਨ।
ਹਾਂ, ਤੀਵੀਂ ਕੀ ਕੁੱਛਣ ਵਾਲੀ ਕੋਈ ਬਾਤ ਨਹੀਂ, ਦੋ ਦਿਨ ਹੋ ਗਏ ਭੁੱਕੀ ਮੁੱਕਰੀ ਦੀ, ਟੱਟੀਆਂ ਲੱਗ ਰਹੀਆਂ ਦੀ, ਅੱਜ ਸਰੀਰ ਕਹਿਣਾ ਮੈਂ ਹੁਣ ਜਾਊਂ ਖੇਤ, ਅੱਗੇ ਹੁਕਮ ਕਰ
ਅੱਛਾ, ਹੁਕਮ ਕੀ ਕਰਨਾ, ਬਸ ਜਾ।
ਹੈ।
ਹਾਂ,
ਤੇਰੇ ਨੰਬਰ ਬਣਾ ਕੇ ਆਇਆ ਹੂੰ, ਮਹਾ ਬਾਈ ਆਪਣਾ ਬਾਈ, ਹਾਂ ਮਹਾ ਨਿਉ ਹੁੰਦਾ ਮੈਂ ਤੈਨੂੰ ਪਤਾ ਕਿ ਮਾਲ ਮੈਂ ਅੱਗੇ ਸਖਤਾਈ ਸਖਤੂਈ ਹੋ ਜਾਗਰਾ, ਕਈ ਵਾਰੀ ਮਾਲ ਮੂਲ ਨਹੀਂ ਮਿਲਦਾ ਤੇ ਤੂੰ ਚੱਲ ਨਹੀਂ ਖਾਂਦਾ, ਮੈਨੂੰ ਮਹਾ ਥੋੜੇ ਜਿਹੇ ਰੁਪਏ ਦੇ ਦੇ ਮੈਂ ਲੈ ਆਉਂਗਾ।
ਕਿਉਂ ਰੁਪਈਏ ਮੈਂ ਤੇਰੇ ਵਾਸਤੇ ਲਿਆਇਆ?
ਆਏ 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 ਨਿਉ ਨਹੀਂ ਕਹਿੰਦਾ, ਪਤਾ ਕੀ ਹੈ, ਕਈ ਵਾਰੀ ਸਖਤਾਈ ਹੋ ਜਾਏ, ਦਿੱਕਤਬਾਜੀ ਵੜ ਜੇ, ਬੁੱਕੀ ਮਿਲਦੀ ਨਹੀਂ, ਮਸਾ ਮਿਲੇ। ਹੁਣ ਮੈਂ ਹੁਣ ਬੰਦਾ ਕਹਿਣਾ ਮੈਂ ਲਿਆ ਮੈਂ ਕਿਲੋ ਕੁ ਲਿਆ ਮੈਂ ਦੇ ਦੇ ਯਾਰ
ਨਾ ਨਾ, ਇੰਨ- ਮੇਰੇ ਕੋਲ ਇੰਨੇ ਪੈਸੇ ਨਹੀਂ, ਮੈਂ ਤਾਂ ਆਪਦੇ ਵਾਸਤੇ ਲਿਆਇਆ ਥੋੜੇ ਕੱਪੜਾ ਲੀੜਾ ਜਿਹਾ ਲਿਆਉਣ ਵਾਲਾ ਮੇਰਾ।
ਕੱਪੜੇ ਲੀੜੇ ਨੂੰ। ਐ ਤੇ ਤੀਵੀਂ ਨੂੰ ਦੇਖਿਆ ਮੈਂ ਵਿਆਹ ਤੋਂ ਤੇਰਾ ਹੋਇਆ ਨਹੀਂ ਹੈਗਾ,
ਵਿਆਹ ਨਹੀਂ ਹੋਇਆ ਜੇ, ਪੈਸੇ ਤਾਂ ਹੈਗੇ ਨੇ, ਸਾਰਾ ਕੁਝ ਹੈ, ਜੇ ਪੈਸੇ ਹੋਣਗੇ ਸਾਰਾ ਕੁਝ ਮਿਲ ਜੂਗਾ।
ਹੀਓ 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 ਬਾਤਾਂ ਕਰਕੇ ਨਹੀਂ ਹੋਇਆ ਤੇਰਾ ਵਿਆਹ।
ਹਾਂ ਚੱਲ ਠੀਕ ਆ, ਮਰਜ਼ੀ ਹੈ ਤੇਰੀ, ਮੈਂ ਤਾਂ ਇਹੀ ਠੀਕ ਆ, ਦੋ ਗੁੱਲੀਆਂ ਖਾਣੀਆਂ ਮਿਲ ਜਾਂਦੀਆਂ ਨੇ।
ਹਾਂ ਆ ਨਜ਼ਾਰੇ ਲੈਣਾ ਭਾਈ, ਤੈਨੂੰ ਤਾਂ ਹੈਗਾ ਇਹੀ ਤਾਂ ਮੈਂ ਮੈਂ ਤੈਨੂੰ ਤਾਂ ਹੀ ਕਹਿੰਦਾ ਵੀ ਉਦੋਂ ਮੇਰਾ ਵਿਆਹ ਬੀਬੀ ਨੇ ਧੱਕੇ ਨਾਲ ਕਰ ਦਿਆ, ਤੈਂ ਜਾਣ ਕੇ ਨਹੀਂ ਕਰਾਇਆ, ਜਾਣ ਕੇ ਤੈਨੂੰ ਪਤਾ ਤਾਂ
ਹੂੰ ਹੂੰ ਪਤਾ ਤਾਂ ਫਿਰ ਤੋਂ ਨਾ ਕਰਾਂਦਾ।
ਹਾਂ ਵੀ ਜਨਾਨੀ ਨਾਲ ਔਖਾ, ਰੋਟੀਆਂ ਤੈਨੂੰ ਮੈਂ ਪੱਕੀਆਂ ਪਕਾਈਆਂ ਮਿਲੇ, ਪੈਸੇ ਦੇਣੇ ਨਹੀਂ, ਹਾਂ ਪੈਸੇ ਤਾਂ ਕੱਢਣੇ ਨਹੀਂ।
ਹਾਂ, ਕੱਢਣੇ ਕਿਉਂ ਨਹੀਂ?
ਚੱਲ ਮੈਂ ਜਾਨਾ ਖੇਤ ਖੂਤ, ਆਪਦਾ ਘਰੇ ਰਹੀ, ਮੈਂ ਸਮੂਹ ਵਾਲੇ ਚ ਗੇੜਾ ਮਾਰਿਆ ਭਰਾਵਾ।
ਹੋਰ ਮੈਨੂੰ ਤਾਂ ਮੈਸਾਂ ਜੋਗਾ ਹੀ ਰਹਿਣ ਦਿਆ ਕਰੋ।
ਓ ਯਾਰ ਨਿਉ ਨਹੀਂ ਕਹਿੰਦਾ,
ਮੈਂ ਐ ਮੇਰੀ ਗੱਲ ਸੁਣ, ਮੈਂ ਤੂੰ ਈਵੇ ਵਗ ਜੂ।
ਨਾ ਨਾ ਐ ਨਿਉ ਨਹੀਂ ਕਹਿੰਦਾ, ਤੂੰ ਬਗਿਆਨਾ ਥੋੜੀਆਂ ਆਖਰ ਨੂੰ ਭਾਈ ਹੈ ਮੇਰਾ। ਮੈਂ ਜਾਊਂ ਖੇਤ ਮੈਂ, ਠੀਕ ਹੈ।
ਅਜੇ ਘਰੇ ਦਾ ਮੈਨੂੰ ਪੈਰ ਨਹੀਂ ਧਰਨ ਦਿੱਤਾ, ਹੁਣੇ ਕਹਿੰਦਾ ਮੈਸਾਂ ਵਾਲੇ ਚ ਵਗ ਜਾ।
ਪਤਾ ਹੈ ਕਿ ਟਿੱਬੇ ਵਾਲੇ ਖੇਤ ਮੈਂ ਕਣਕ ਰਮਾਣੀ ਹੈ ਬਾਈ, ਉੱਥੇ ਖੜਕੇ ਰਮਾਣੀ ਪੜੇਗੀ ਨਹੀਂ ਬਾ, ਉੱਥੇ ਗਾਰੇ ਖੁੱਲ ਜਾਣਗੇ, ਔਖਾ ਹੋ ਜਾਏਗਾ, ਗਵਾਂਢੀ ਲਾਂਬਾ ਦੇਣਗੇ।
ਚੱਲ ਠੀਕ ਹੈ, ਤੂੰ ਰਮਾ ਕਣਕ।
ਠੀਕ ਹੈ, ਮੈਂ ਜਾਣਾ ਖੇਤ, ਘਰੇ ਰਹੀ ਤੇ ਮੈਂ ਸਲੇ ਚ ਮਾਰਾਂ ਗੇੜਾ। ਹਾਂ ਬਾਹਰ ਬੂਰ ਨਾ ਵਗ ਜੀ ਕਿਤੇ, ਤਾਂ ਕੁੱਟਣ ਵਗ ਜੇ ਫਿਰ।
ਚੰਗਾ। ਦੇਖ ਲੈ, ਕਹਿੰਦਾ ਮੈਂ ਤਾਂ ਜਾਨਾ ਖੇਤ, ਕਹਿੰਦਾ ਤੂੰ ਰਹੀਂ ਘਰੇ, ਵੀ ਘਰੇ ਤੂੰ ਰਹਿ, ਪਾਣੀ ਮੈਂ ਲਾ ਲੈਨਾ। ਇਹਨਾਂ ਨੂੰ ਵੀ ਨਾ ਕੋਈ ਹਿਸਾਬ ਕਿਤਾਬ ਹੀ ਨਹੀਂ। ਇੱਕ ਉਹ ਕਾਲਾ ਜਿਹਾ ਉਹ ਨਹੀਂ ਸਾਲਾ ਦਿਖਦਾ ਕਿੱਧਰ ਹੈ ਕਿੱਧਰ ਨਾ।
ਲੈ ਪਾਣੀ ਜਿਹਾ ਪੀ ਲਵਾਂ ਘੁੱਟ।
ਚਾਹ ਚੂ ਬਣ ਗਈ ਭਾਈ?
ਵੇ ਜੇਠਾ, ਚਾਹ ਤਾਂ ਬਣ ਗਈ, ਆ ਕੀ ਖੰਗੂਰਾ ਜਿਹਾ ਮਾਰਦਾ ਨਾ ਨਾ ਆਵਾਜ਼ ਮਾਰ ਦਿਆ ਕਰ।
ਉਹ ਭਾਈ ਮੇਰੀ ਗੱਲ ਸੁਣ ਲੈ, ਜੇ ਬਾਜ ਮਾਰਤੀ ਫਿਰ ਕਹਿ ਦੇਗੀ ਮੇਰਾ ਨਾਂ ਲੈਂਦਾ ਹੈ। ਖੰਗੂਰਾ ਹੀ ਮਾਰਦਾ ਹੁੰਦਾ ਜਿਹੜਾ, ਹੋਰ ਕੀ ਹੁੰਦਾ ਹੁੰਦਾ? ਸਿਰ ਤੇ ਚੁੰਨੀ ਤੂੰ ਨਹੀਂ ਲੈਂਦੀ ਹੈ।
ਲੈ ਵੇ ਹੁਣ ਮੈਨੂੰ ਕੀ ਪਤਾ ਸੀ, ਮੇਰੀ ਤਾਂ ਇੱਧਰ ਨੂੰ ਪਿੱਠ ਸੀ, ਮੈਂ ਕਿਹੜਾ ਹੁਣ ਤੇਰੇ ਵੱਲ ਹੀ ਦੇਖਦੇ ਅਹ ਦੇਖਦੀ ਰਹਿਨੀ ਆ। ਜਦੋਂ ਤੇਰਾ ਜੀ ਕਰਦਾਗਾ ਬਾਹਰ ਚਲੇ ਜਾਣਾ, ਜਦੋਂ ਜੀ ਕਰਦਾ ਅੰਦਰ ਆ ਜਾਣਾਗਾ।
ਉਹ ਮੈਂ ਤਾਂ ਭਾਈ ਚਾਹ ਪੀਣ ਆਇਆ ਦੀ, ਬਾਗਲ 'ਚ ਜਾਣਾ, ਡੰਗਰਾਂ ਮੂਹਰੇ ਕੱਖ ਕੁੱਖ ਜੇ ਪਾਉਣੇ ਨੇ, ਚਾਹ ਦੀ ਘੁੱਟ ਲਿਆ, ਮੈਂ ਜਾਣਾ ਉਧਰ ਨੂੰ ਬਾਗਲ ਕੰਨੀ ਨੂੰ ਨਾਲੇ।
ਵੇ ਜੇਠਾ, ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਮਿੰਟ।
ਹੂੰ।
ਅਹ ਆਹਾ ਪੈਸੇ।
ਪੈਸੇ ਮੇਰੇ ਕੋਲ ਵਾਧੂ ਨੇ।
ਅੱਛਾ।
ਹਾਂ।
ਅਹ ਨਾ ਜੇਠਾ, ਤੂੰ ਤਾਂ ਉਹੀ ਮੇਰੀ ਗੱਲ ਦਾ ਗੁੱਸਾ ਮੰਨ ਜਾਣਾ।
ਹਾਂ, ਗੁੱਸਾ ਕਾਹਨੂੰ, ਹੁਣ ਤੂੰ ਪੈਸਿਆਂ ਨੂੰ ਦੇਖ ਕੇ ਲਵੇ ਜੇ ਲੱਗਦੀ ਆ।
ਅਹ ਨਾ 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 ਜੇਠਾ, ਪੈਸਿਆਂ ਦੀ ਗੱਲ ਨਹੀਂ ਹੈਗੀ, ਮੈਂ ਤੈਨੂੰ ਐਂ ਕਹਿੰਦੀ ਸੀ ਚਾਹ ਬਣਾ ਕੇ ਦਵਾਂ ਤੈਨੂੰ ਘੁੱਟ ਕੁ?
ਹੂੰ। ਚਾਹ ਹੀ ਪੀਣ ਆਇਆ ਮੈਂ ਤਾਂ।
ਵੇ ਚਾਹ ਦੀ ਕੀ ਗੱਲ ਕਰਦਾ, ਮੈਂ ਤਾਂ ਤੈਨੂੰ ਦੁੱਧ 'ਚ ਪੱਤੀ ਪਾ ਕੇ ਦਊਂਗੀ।
ਉਹ ਮੇਰੀ ਗੱਲ ਸੁਣ, ਉਹਨਾਂ ਨੂੰ ਸਮਝਾ ਦਿਆ ਕਰੋ, ਕਾਲੂ ਜਿਹਾ ਵੀ ਘਰੇ ਵੜਿਆ ਰਹਿੰਦਾ ਉਹ ਵੀ, ਉਹਨਾਂ ਨੂੰ ਕਹਿੰਦੇ ਬਾਹਰ ਅੰਦਰ ਵਗ ਜਾ ਕਰੋ, ਕਰ ਲਿਆ ਕਰਨ ਕੋਈ ਖੇਤ ਬੰਨੇ ਦਾ ਮਾੜਾ ਮੋਟਾ ਕੰਮ, ਜੇ ਚਾਰ ਰੁਪਈਏ ਹੋਣਗੇ ਤਾਂ ਹੀ ਘਰ ਚੱਲੂਗਾ।
ਹੂੰ।
ਆਹ ਦੇਖ ਲੈ, ਮੇਰੇ ਕੋਲ ਹਰ ਟਾਈਮ ਨੋਟਾਂ ਨਾਲ ਜੇਬ ਭਰੀ ਰਹਿੰਦੀ ਹੈ।
ਵੇ ਜੇਠਾ, ਫਿਰ ਤੂੰ ਤਾਂ ਸਮਝ ਵਾਲਾਂਗਾ, ਉਹਨਾਂ ਨੂੰ ਅਨਪੜ੍ਹਾਂ ਨੂੰ ਕੀ ਪਤਾਗਾ ਵੀ ਦੁਨੀਆ ਕਿਵੇਂ ਚੱਲਦੀ ਹੈਗੀ। ਉਹ ਤਾਂ ਬਸ ਆਪਦਾ ਖਾ ਕੇ ਉਹ ਖੇਤ ਗਿਆ, ਉਹ ਪਸ਼ੂਆਂ ਵੱਲ ਚਲਿਆ ਜਾਂਦਾਗਾ। ਹੁਣ ਜਿਹੜਾ ਤੇਰੇ ਵਰਗਾ ਹੋਊਗਾ ਉਹੀ ਚਾਰ ਪੈਸੇ ਜੋੜੂਗਾ, ਇਹ ਵੀ ਸਮਝ ਨਾਲ ਜੁੜਦੇ ਨੇ।
ਹੂੰ। ਸਮਝ ਤਾਂ ਮੈਨੂੰ ਬਹੁਤ ਹੈ, ਆਹ ਦੇਖ ਛੇ ਮਹੀਨੇ ਹੋ ਗਏ ਉਹੀ ਸੂਟ ਪਾਈ ਫਿਰਦੀ ਐ, ਲਿਆ ਕੇ ਦਿੱਤਾ ਉਹਨੇ?
ਵੇ ਜੇਠਾ, ਤੈਨੂੰ ਮੇਰਾ ਇੰਨਾ ਫਿਕਰ ਹੈਗਾ, ਦੇਖ ਲਾ ਆਹ ਤਾਂ ਗੱਲ ਮੇਰੇ ਬੰਦੇ ਨੇ ਨਾ ਅੱਜ ਤੱਕ ਨਹੀਂ ਮੈਨੂੰ ਕਹੀ ਵੀ ਤੂੰ ਆਹ ਪੁਰਾਣੇ ਸੂਟ ਪਾਈ ਫਿਰਦੀ ਆ।
ਹੂੰ।
ਆ ਦੇਖ ਲਾ, ਤੈਂ ਮੈਨੂੰ ਜਦੀ ਕਹਿਤਾ ਵੀ ਛੇ ਮਹੀਨੇ ਪੁਰਾਣਾਗਾ ਫਿਰ।
ਐਂ ਕਰ, ਦੁੱਧ 'ਚ ਪੱਤੀ ਪਾ, ਫਿਰ ਤੈਨੂੰ ਨਵਾਂ ਸੂਟ ਲਿਆ ਕੇ ਦਿਆਂ।
ਜੇਠਾ, ਤੈਨੂੰ ਨਜ਼ਰ ਨਾ ਲੱਗ ਜੇ ਮੇਰੀ, ਸਹੁੰ ਲੱਗੇ ਅੱਜ ਤਾਂ ਤੂੰ ਮੇਰਾ ਦਿਲ ਹੀ ਜਿੱਤ ਲਿਆ।
ਪੈਸਿਆਂ ਦਾ ਕੀ ਐ, ਪੈਸੇ ਦਾ ਵਾਧੂ ਦੇ ਦੂੰ ਤੈਨੂੰ, ਮਾੜਾ ਜਿਹਾ ਜੇਠ ਦਾ ਧਿਆਨ ਰੱਖਿਆ ਕਰ, ਰੋਟੀ ਪਾਣੀ ਦੇ ਦਿਆ ਕਰ ਬਸ ਚੋਪੜ ਚੁੱਪੜ ਕੇ।
ਕੋਈ ਗੱਲ ਨਹੀਂ ਜੇਠਾ, ਤੂੰ ਜਮਾ ਫਿਕਰ ਨਾ ਕਰ, ਤੇਰੇ ਲਈ ਤਾਂ ਨਾ ਮੈਂ ਆਲੂ ਵਾਲੇ ਪਰੌਂਠੇ ਬਣਾ ਬਣਾ ਦਿਆ ਕਰੂੰਗੀ।
ਹਾਂ। ਚੱਲ ਠੀਕ ਹੈ ਫਿਰ, ਲੈ ਮੈਂ
ਹਾਂ, ਉਹ ਤਾਂ ਖੇਤ ਗਿਆ ਹੋਇਆ।
ਬਾਹਰ ਬਹਿਣਾ ਫਿਰ ਮੈਂ।
ਠੀਕ ਹੈ ਠੀਕ ਹੈ, ਚੱਲ ਤੂੰ ਜਾ।
ਹਾਂ।
ਲੈ ਚੱਲ ਕੋਈ ਨਾ। ਨਹੀਂ ਦੇਖ ਤਾਂ ਸਹੀ ਕਿੰਨੇ ਪੈਸੇ ਚੱਕੀ ਫਿਰਦਾ, ਬੂ ਮੈਂ ਮਰ ਜਾ। ਆ ਦੇਖ ਲਾ, ਇੱਕ ਮੇਰੇ ਵਾਲਾ ਗਾ, ਜੇ ਮੈਂ ਉਹਨੂੰ ਕਹਿਨੀ ਆ ਵੇ ਸੌ ਦੋ ਸੌ ਰੁਪਈਆ ਦੇ ਦੇ, ਜਦੇ ਹੀ ਪਿੱਛੋਂ ਪਾ ਲੈਂਦਾ ਜੈਕ ਖਾਣੇ ਦਾ। ਇੱਕ ਇਹ ਆ ਨਹੀਂ ਹਜ਼ਾਰਾਂ ਦੇ ਹਿਸਾਬ ਨਾਲ ਨਹੀਂ ਪੰਜ ਪੰਜ ਸੌ ਦੇ ਨੋਟ ਕਿਰਨਾ, ਮੁਰਗੀ ਹੱਥ ਲੱਗ ਗਈ ਮੇਰੇ ਤਾਂ, ਉਹ ਵੀ ਸੋਨਿਆਂ ਦੇ ਅੰਡਿਆਂ ਵਾਲੀ। ਲੈ।
ਰੁਕ ਜਾ ਵੇ, ਰੁਕ ਜਾ, ਰੁਕ ਜਾ, ਰੁਕ ਜਾ, ਆਉਣਾ ਭੱਜਿਆ। ਇੱਕ ਇਹ ਈਦ ਦਾ ਚੰਦ ਆ, ਜਦੀ ਘਰ ਨੂੰ ਆ ਜਾਊਗਾ। ਕੋਈ ਕੰਮ ਧੰਦਾ ਕਰ ਲਿਆ ਕਰੇ।
ਆਮਦਨ ਦਾ ਕੀ ਕਰਾਂ, ਕਰਦਾ ਤਾਂ ਰਹਿਣਾ ਸਾਰਾ ਦਿਨ ਉਧਰ।
ਬੇ ਬਹਿ ਜਾ, ਵੇ ਬਹਿ ਜਾ, ਪਤਾ ਮੈਨੂੰ ਕਿੰਨੇ ਕੁ ਤੂੰ ਕੰਮ ਕਰਦਾ। ਜਦੋਂ ਜੀ ਕਰਦਾ ਘਰੇ ਆ ਕੇ ਬਹਿ ਜਾਨਾਗਾ, ਜਦੋਂ ਜੀ ਕਰਦਾ ਬਾਹਰ ਨਿਕਲ ਜਾਨਾਗਾ। ਉਹ ਵਿਚਾਰਾ ਕੱਲਾ ਦੇਖ ਲੈ ਖੇਤ ਉੱਜੜਿਆ ਹੋਇਆ ਸਵੇਰ ਦਾ।
ਆਹੋ, ਉਹ ਤਾਂ ਬੜੀਆਂ ਬੱਟਾਂ ਪੋਚਦਾ, ਬੱਟਾਂ ਤਾਂ ਮੈਂ ਕਰਦਾ ਸਾਰਾ ਉਧਰ ਖੇਤ ਦਾ ਕੰਮ, ਉਹਦਾ ਬਹਿ ਜਾਂਦਾ ਮੰਜੇ ਤੇ।
ਵੇ ਹੁਣ ਤੂੰ ਆਇਆ ਕੀ ਲੈਣਾ, ਮੈਨੂੰ ਐਂ ਦੱਸ।
ਮੈਂ ਤਾਂ ਰੋਟੀ ਲੈਣ ਆਇਆ।
ਵੇ ਗੱਲ ਸੁਣ ਲੈ ਮੇਰੀ, ਮੈਥੋਂ ਨੀ ਨਾ ਸਾਰੇ ਕਿਹੜਾ ਲੰਗਰ ਥਾਪਿਆ ਜਾਂਦਾ ਹੈਗਾ। ਮੈਂ ਤਾਂ ਸਵੇਰ ਤੋਂ ਲੈ ਕੇ ਨਾ ਸ਼ਾਮਾਂ ਪੈ ਜਾਂਦੀਆਂ ਨੇ, ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵੀ ਤੁਹਾਡਾ ਹੀ ਕੰਮ ਕਰੀ ਜਾਵਾਂ।
ਝਾੜੂ ਮੈਂ ਲਾ ਦਿੰਨਾ, ਤੂੰ ਰੋਟੀ ਲਾ ਦੇ।
ਨਾ ਝਾੜੂ ਤਾਂ ਤੂੰ ਲਾ ਦੇਂਗਾ ਹਨਾ, ਜਿਹੜਾ ਹੋਰ ਕੰਮ ਕਰਨ ਵਾਲੇ ਨੇ ਇਹ ਕੌਣ ਕਰਕੇ ਜਾਊਗਾ?
ਇਹ ਵੀ ਹੁਣ ਮੈਂ ਕਰਾਂ?
ਵੇ ਮੇਰੀ ਤਾਂ ਨਾ ਭੂਤਨੀ ਭੁੱਲ ਜਾਂਦੀ ਆ ਤੁਹਾਡੇ ਕੰਜਰਖਾਨਿਆਂ ਦੇ ਵਿੱਚ।
ਆਹੋ, ਆਂਡੇ ਕੰਜਰਖਾਨੇ ਹੋ ਗਏ ਉਹ, ਤੁਸੀਂ ਨੀ ਖਾਂਦੇ ਰੋਟੀਆਂ ਰੋਟੀਆਂ ਸਾਰਾ ਸਾਰਾ ਤਾਂ ਤੁਸੀਂ ਉਹ ਖਾਂਦੇ ਹੋ, ਮੈਂ ਕੀ ਖਾਣਾ ਉਰੇ ਆ ਕੇ?
ਆਹੋ, ਮੈਂ ਤਾਂ ਕੱਲੀ ਆਂਗੀ ਆ, ਤੁਹਾਡੇ ਤੇਗੜਾਗਾ ਤੇਗੜਾ, ਇੱਕ ਆਉਂਦਾ ਇੱਕ ਜਾਂਦਾਗਾ। ਲੈ ਦੱਸ।
ਮੈਂ ਤਾਂ ਇੱਕ ਅੱਧੀ ਰੋਟੀ ਮਸਾਂ ਖਾਨਾ, ਤੂੰ ਤਾਂ ਮੇਰੀ ਉਹ ਰੋਟੀ ਦਾ ਵੀ ਉਹ ਕਰ ਰੱਖਿਆ।
ਆਹੋ, ਤੈਨੂੰ ਰੋਟੀ ਨਾ, ਤੈਨੂੰ ਮੈਂ ਪਰੌਂਠੇ ਬਣਾ ਕੇ ਨਾ ਤੇਰੇ ਮੂੰਹ ਵਿੱਚ ਬੁਰਕੀਆਂ ਪਾਉਂਗੀ।
ਜੇ ਪਾ ਦੇ ਤਾਂ ਚੰਗੀ ਗੱਲ ਹੋ ਜੂਗੀ।
ਵੇ ਜੁੱਤੀ ਲਾ ਲੂੰ। ਹਾਂ, ਚੱਲ ਚੱਲ ਨਿਕਲ ਬਾਹਰ।
ਅ, ਮੈਂ ਨਹੀਂ ਜਾਂਦਾ, ਰੋਟੀ ਲੈ ਕੇ ਜਾਣੀ ਆ ਰੋਟੀ।
ਮੇਰੇ ਕੋਲ ਨੀ ਰੋਟੀਆਂ ਰੂਟੀਆਂ ਹੈਗੀਆਂ ਆ, ਇੱਥੇ ਹੋਰ ਲੰਗਰ ਲੰਗਰ ਚੱਲਦਾ ਹੁਣ ਉੱਥੇ ਖਾਇਆ।
ਓਈ ਨਹੀਂ, ਫਿਰ ਲੰਗਰ ਚ ਤਾਂ ਵਗ ਜੂੰਗਾ, ਲੰਗਰ ਦੇ ਨਾਮੇ ਲਵਾਉਂਗਾ ਜ਼ਮੀਨ ਵੀ।
ਬੇ ਢਾਈ ਜਣਿਆ, ਤੂੰ ਜ਼ਮੀਨ ਦਾ ਨਾਂ ਨਾ ਲਿਆ ਕਰ ਭੁੰਨ ਹੁਣਿਆ, ਉਹ ਤਾਂ ਮੇਰੇ ਸੁਭਾਅ ਹੀ ਇਹੋ ਜਿਹਾ ਗਾ।
ਹਾਂ ਹਾਂ,
ਵੇ ਮੈਂ ਤਾਂ ਤਾਂ ਤੈਨੂੰ ਕਹਿ ਦਿੰਨੀ ਆ।
ਹੁਣ ਆਈਆਂ ਨਾ ਲੈਣ ਤੇ।
ਲੈ ਦੇਖ ਲਾ ਨੀ ਕਿਹੋ ਜਿਹੇ ਨੇ ਉਹ ਆ, ਉਹ ਕਹਿ ਦੂਗਾ ਮੇਰੇ ਨਾਂ ਜ਼ਮੀਨ ਆ, ਇਹ ਆ, ਇਹ ਮੇਰੇ ਨਾਂ ਕਹਿ ਦੂ। ਬੇ ਜ਼ਮੀਨ ਕਿਹੜਾ ਅਗਲੇ ਨੇ ਛਾਤੀ ਤੇ ਧਰ ਕੇ ਲੈ ਜਾਣੀ ਆ, ਸਭ ਕੁਛ ਇੱਥੇ ਹੀ ਰਹਿ ਜਾਣਾ। ਹੁਣ ਮੈਂ ਦੇਖ ਲਾ, ਨਾਲੇ ਤਾਂ ਤੇਰੇ ਬਾਈ ਨੂੰ ਰੋਟੀ ਪਾਣੀ ਬਣਾ ਕੇ ਦਿੰਨੀ ਆ, ਨਾਲੇ ਉਹ ਜੇਠ ਨੂੰ, ਨਾਲੇ ਤੈਨੂੰ। ਤੈਨੂੰ ਦੱਸ ਮੈਂ ਊਂ ਚੱਲ ਗੁੱਸੇ 'ਚ ਮਾੜਾ ਮੋਟਾ ਬੋਲ ਪੈਨੀ ਆ, ਊਂ ਮੈਂ ਤੈਨੂੰ ਕਦੇ ਕੋਈ ਗੱਲ ਕਹੀ ਆ?
ਹਾਂ,
ਕੀ ਕਿਹਾ ਮੈਂ ਤੈਨੂੰ? ਹੈ ਜਦੀ ਮੂੰਹ ਅੱਡ ਲਿਆ।
ਕਦੇ ਤਾਂ ਕਹਿ ਦੂ ਕੋਈ ਕਾਲੂ ਜਾਂ ਕਦੇ ਕਹਿ ਦੂ ਮਲੰਗ ਆ ਗਏ ਕਿੱਥੋਂ।
ਬੇਟਾ ਜਣਿਆ, ਜੇ ਤੇਰਾ ਰੰਗ ਕਾਲਾ ਨਾ ਨਾ ਹੁੰਦਾ, ਤੈਨੂੰ ਤਾਂ ਅਗਲਾ ਈਦ ਦੇ ਚੰਦ ਵਾਂਗੂ ਡੀਕਿਆ ਕਰਦਾ, ਫਿਰ ਕੁੜੀਆਂ ਨੇ ਤੇਰੇ ਪਿੱਛੇ ਲੱਗੀਆਂ ਫਿਰਨਾ ਸੀ। ਢਾਈ ਜਣਿਆ, ਹੁਣ ਵਧੀਆ ਸਗੋਂ ਤੇਰੇ ਕੋਈ ਪਿੱਛੇ ਨਹੀਂ ਲੱਗਦੀ, ਨਾ ਤੇਰਾ ਖਰਚਾ ਹੋਵੇ।
ਆਹੋ, ਤੂੰ ਹੀ ਕਰਾ ਦੇ ਰਿਸ਼ਤਾ।
ਵੇ ਤੈਨੂੰ ਤਾਂ ਮੈਂ ਨਾ ਕੂੰਜ ਵਰਗੀ ਲਿਆ ਕੇ ਦਊਂਗੀ, ਦੇਖੀ ਤਾਂ ਸਹੀ। ਜਦੋਂ ਤੂੰ ਬਾਹਰ ਨਿਕਲਿਆ ਕਰੇਂਗਾ ਨਾ, ਅਗਲੇ ਐਂ ਕਹਿ ਦਿਆ ਕਰਨਗੇ ਵੀ ਆਹ ਦੇਖ ਨਜ਼ਰ ਪੱਟੂ ਨਾਲ ਕੌਣ ਤੁਰੀ ਜਾਂਦੀ ਆ, ਲੋਕ ਗੱਲਾਂ ਕਰਿਆ ਕਰਨਗੇ। ਢਾਈ ਜਣਿਆ, ਦੇਖ ਕਿਵੇਂ ਦੰਦ ਕੱਢਦਾਗਾ। ਚੱਲ ਠੀਕ ਆ, ਕੰਮ ਧੰਦਾ ਕਰ ਲਾ, ਮੈਨੂੰ ਵੀ ਕਰ ਲੈ।
ਪਹਿਲਾਂ ਰੋਟੀ।
ਵੇ ਉੱਥੇ ਬਹਿ ਜਾ, ਜਦੋਂ ਮੇਰੀ ਰੋਟੀ ਬਣ ਗਈ ਨਾ ਮੈਂ ਤੈਨੂੰ ਉਦੋਂ ਆਵਾਜ਼ ਮਾਰ ਦੂੰਗੀ। ਜਾ ਪਾ ਜਾ।
ਠੀਕ ਹੈ, ਚੰਗਾ।
ਆਹੋ। ਠੀਕ ਆ, ਮਾਰਾਂ ਇਹਦੇ ਹਾਂ ਤਾਂ।
ਹੂੰ।
ਹਾਂ, ਉਹ ਕਿਵੇਂ ਬੈਠਾ ਉਰੇ?
ਕਿਉਂ ਖਾ ਲੈ ਪੂੜੇ?
ਉਹਦਾ ਬੜੇ ਖਾਲੇ ਚਾਰ ਖੂੰਜਿਆਂ ਵਾਲੇ।
ਮੇਰੀ ਗੱਲ ਸੁਣਦਾ ਕੋਈ ਚੋਦਿਆ ਬੌਲਿਆ, ਉਰੇ ਖੜ ਤੂੰ ਨਾ। ਤੈਨੂੰ ਮੈਂ ਕਿਹਾ ਨਹੀਂ ਵੀ ਤੂੰ ਨਾ ਇਹਨੂੰ ਚੰਡ ਕੇ ਰੱਖਿਆ ਕਰ। ਕਹਦੇ ਵੀ ਮੈਂ ਤਾਂ ਦੋ ਕਿੱਲੇ ਨੇ ਮੇਰੇ, ਕਹਦੇ ਮੈਂ ਤਾਂ ਮੇਰੇ ਬੜੇ ਭਾਈ ਨੂੰ ਦਊਂਗਾ। ਦੇਖੀ ਤੇ ਪਰੌਂਠੇ ਪਰੌਂਠੇ ਖਵਾਉ ਪਰੌਂਠੇ। ਹਾਂ,
ਮੈਂ ਮੈਂ ਤਾਂ ਐਂ ਕਹਤਾ ਵੀ ਮੈਂ ਤਾਂ ਗੁਰਦੁਆਰੇ ਦੇ ਨਾਲ ਲਵਾਉਂਗਾ, ਮੈਂ ਤਾਂ ਉੱਥੇ ਹੀ ਖਾ ਲਿਆ ਕਰੂ ਰੋਟੀ।
ਉਹ ਕੁੜੀ ਚੋਦਿਆ ਬੌਲਿਆ, ਐ ਕਾਹਨੂੰ ਕਹਿਣਾ ਹੁੰਦਾ? ਤੂੰ ਐ ਕਿਹਾ ਕਰ, ਕਹਦੇ ਮੇਰੇ ਤਾਂ ਨੌ ਮੇਰੇ ਨਹੀਂ ਨੌ ਹੈਗੇ, ਕਹਦੇ ਮੇਰੇ ਬੜੇ ਭਾਈ ਦੇ ਨੌ ਨੇ, ਮੇਰੇ ਤਾਂ ਦੋ ਕਿੱਲੇ, ਕਹਦੇ ਉਹ ਚਾਰ ਨੇ ਉਹਦੇ ਲਈ, ਕਹਿੰਦੇ ਦੋ ਨਹੀਂ ਹੈਗੇ, ਕਹਦੇ ਦੋ ਮੇਰੇ, ਕਹਦੇ ਦੋ ਉਹਦੇ, ਕਹਦੇ ਉਸੇ ਦੇ ਨੌ ਨੇ।
ਅੱਛਾ ਅੱਛਾ ਬਈ, ਸਮਝ ਗਿਆ ਮੈਂ ਹੁਣ।
ਸਮਝ ਗਿਆ?
ਹਾਂ, ਤੇਰੀ ਗੱਲ ਪੈ ਗਈ ਦਿਮਾਗ 'ਚ ਮੇਰੇ।
ਜਦ ਵੀ ਪੁੱਛੇ ਕਹਦੇ ਵੀ ਜ਼ਮੀਨ ਬੜੇ ਦੇ ਨਾਂ ਹੈ, ਉਹੀ ਰੱਖੂਗਾ, ਉਸੇ ਦਾ ਸਾਰਾ ਕੁਝ, ਜਿਵੇਂ ਉਹ ਕਰੂਗਾ ਉਹੀ ਧਰੂਗਾ, ਸਾਰਾ ਕੁਝ ਉਸੇ ਨੇ ਕਰਨਾ ਕਹਦੇ। ਨਾਲੇ ਮੇਰੀ ਗੱਲ ਸੁਣ, ਕੀ ਪਤਾ ਮੈਂ ਤੈਨੂੰ ਯੂਪੀ ਜਾਪੀ ਤੋਂ ਬਿੰਗੀ ਬੋਲੀ ਲਿਆਏ ਦਾ ਮਾਂ।
ਆਹੋ, ਐ ਦਵਾਂਗਾ।
ਠੀਕ ਹੈ? ਹਾਂ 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 ਹਾਂ, ਚੱਲ ਠੀਕ ਆ।
ਛੜੇ ਨੂੰ ਛੜਾ ਮਿਲਿਆ ਕਿ ਸਾਰਾ ਟੱਬਰ ਰੜਿਆ ਹੈ। ਕਿਵੇਂ ਛੜਿਓ?
ਉਹ ਬਸ ਉਹਦਾ ਯਾਰ ਵਿਚਾਰਾ ਹੈ ਹੀ ਇਹੋ ਜਿਹਾ,
ਕਿਵੇਂ ਸਾਰਾ ਟੱਬਰ ਮੀਟਰ ਗਾਲਾ ਲਾ ਲਿਆ ਉਹਨੇ?
ਉਹਦਾ
ਉਹ ਇਹਦਾ ਜੁਨਟਾਂ ਜੀਆਂ ਦੇਖਦੇ ਤੇ।
ਜੁੰਟਾ ਹੀ ਦੇ ਦਿੱਤੇ।
ਸੱਚੀ ਗਿਆ ਕਿ ਜੇ ਕੋਈ ਛੜੇ ਦਾ ਛੜੇ ਦਾ ਬੱਲਬ ਸਾਰੀ ਰਾਤ ਬੱਲੀ ਹੈ ਨਾ।
ਉਹ ਮੈਂ ਤਾਂ ਐ ਕਹਿੰਦਾ ਸੀ ਕਰਤਾਰਿਆ,
ਹਾਂ,
ਹਾਂ,
ਉਹ ਯਾਰ ਉਹ ਸਾਡੇ ਵਾਲੀ ਭਰਜਾਈ ਨਹੀਂ ਹੈਗੀ,
ਆ ਨਿਓ ਕਰੋ ਤੇਰੀ ਭਰਜਾਈ ਤੈਨੂੰ ਤੰਗ ਕਰੇ।
ਉਹ ਮੈਨੂੰ ਨਹੀਂ ਤੰਗ ਕਰਦੀ, ਮੈਂ ਤਾਂ ਰੱਖਦਾ ਚੰਡ ਕੇ ਮੇਰੇ ਹੋਰ
ਹਾਂ, ਹੋਰ ਕਿਸੇ ਨੂੰ ਕਰੇ, ਇਹਨੂੰ ਕਰੇ।
ਮੈਨੂੰ ਕਰਦੀ ਆ।
ਆ ਨਿਓ ਕਰਾ ਘਰੋਂ ਕੱਢ ਦੇ
ਨਾ ਘਰੋਂ ਘਰੋਂ ਕੱਢਣੀ ਐ। ਉਹ ਮੈਂ ਇਹਨੂੰ ਕਹਿ ਤਾ ਮਹਾ
ਫਿਰ। ਨਿਓ ਕਰ ਰਹੇ ਆਹ ਇੱਕ ਸਕੀਮ ਹੋਰ ਹੈ, ਅੱਗ ਲਾ ਦੇ ਅੱਗ।
ਉਹ ਕਰਤਾਰਿਆ,
ਓ ਲਾ ਦਾ।
ਹਾਂ
ਓਏ ਓਏ ਬੌਲਾ, ਮੇਰੀ ਗੱਲ ਸੁਣ, ਮੈਂ ਲਾਤੀ ਉਹਤੇ ਸਕੀਮ, ਇਹਨੇ ਇਹਨੇ ਵਿਚਾਰੇ ਨੇ ਰੋਟੀਆਂ ਹੀ ਖਾਣੀਆਂ ਨੇ ਦੋ।
ਹਾਂ ਹਾਂ ਬਈ ਤੇਰਾ ਸਾਰਾ ਹੈ ਤਾਂ ਬੜਾ ਹੈ।
ਹੂੰ
ਹਾਂ, ਤਾਂ ਤਾਂ ਤੇ- ਤੇਰਾ ਹੱਕ ਬਣਿਆ ਆ ਆ ਆਪ ਤੋਂ ਮਿਲਾ ਕੇ ਖਾਂਦਾ ਉਹ, ਇਸ ਨੂੰ ਦਿੰਦਾ ਨਾ ਉਹ ਗਰੀਬ ਨੂੰ।
ਹਾਂ, ਮੈਂ ਆਪੇ ਦੇ ਰੋਟੀ। ਨਾ ਨਾ ਕੋਈ ਨਹੀਂ, ਤੂੰ ਐ ਕਰ,
ਦੁਰ ਕਰੇ ਬਈ ਤਾਂ। ਹਾਂ ਹਾਂ ਹਾਂ।
ਹੁਣ ਪਤਾ ਕੀ ਆ ਬਾਈ, ਇਹਨੂੰ ਵਿਚਾਰੇ ਨੂੰ ਸਿੱਧਾ ਬਾਦਾ ਬੰਦਾ ਹੈ, ਹੈਂ ਉਹਨੂੰ ਕੀ ਪਤਾ ਇਹਨੂੰ।
ਅੱਛਾ। ਆ ਖੜ ਜਾ, ਹੱਥ ਲਾਵੇਂਗਾ ਦੀ ਚੋਕੇ ਮੀਟਰ ਕੇ ਕਰੰਟ ਮਰੇਗਾ।
ਓਏ ਹੱਥ ਨਾਲ ਲਾ ਲਈ ਉਧਰ ਕਰੰਟ ਦੇ। ਤੂੰ ਐ ਕਰੀ, ਮਾੜਾ ਜਿਹਾ ਉਹ ਸਾਡੇ ਵਾਲੇ ਨੂੰ ਸਮਝਾ ਦੇ, ਕਹਦੇ ਬਈ ਨਿਆਣਾ ਜਵਾਕ ਹੈ, ਕਹਦੇ ਰੋਟੀ ਪਾਣੀ ਦੇ ਦਿਆ ਕਰੋ ਉਹਨੂੰ।
ਹਾਂ, ਕੋਈ ਨਾ ਕੋਈ ਠੀਕ ਹੈ। ਹਾਂ, ਉਹ ਲਾ ਲੈਂ ਲਾ ਲੈਂਦਾ ਹੱਥ ਵੀ ਜੋ ਦੋ ਕਿੱਲੇ ਆਂਦੇ ਤੈਨੂੰ ਵੱਧ ਸੀ ਹੁੰਦੀ ਤੇਰੀ,
ਹੋਰ ਮੈਂ ਇਹਨੂੰ ਦੱਸਿਆ ਉਹ ਕਾਹਨੂੰ, ਉਹ ਫਿਰ ਵੀ ਯਾਰ ਖੂਨ ਤਾਂ ਆਪਦਾ ਹੀ ਆ ਖੂਨ, ਫਿਰ ਕੀ ਆ, ਇਹਨੇ ਵਿਚਾਰੇ ਨੇ ਕਿਹੜਾ ਛਾਤੀ ਤੇ ਧਰ ਕੇ ਲਿਜਾਣੇ ਨੇ।
ਹੱਥ ਲਾ ਲੈਂਦਾ। ਹਾਂ, ਆ ਨਿਓ ਨਿਓ ਕਰ ਇਸ ਨੂੰ, ਇਸ ਨੂੰ ਮਾਗਰ ਲਾ ਦੀ ਭਰਜਾਈ ਕੇ।
ਉਹ ਤਾਂ ਉਹ ਤਾਂ ਮੈਂ ਆਪੇ ਕਰ ਲੂੰ, ਠੀਕ ਹੈ।
ਅਸਰ ਹੈ।
ਹਾਂ ਚੰਗਾ ਚੰਗਾ,
ਚੱਲ ਚੰਗਾ ਫਿਰ ਛੜਿਓ, ਛੜੇ ਦੀ ਬਾਹਰ ਮੈਂ ਖੜੇ ਤੜਕੇ ਮਿਲ ਗਏ ਉਹ ਕੰਮ ਖਰਾਬ।
ਚਲੋ ਓਏ, ਜਾ ਤੂੰ ਵੀ ਉਹ ਡੰਗਰਾਂ ਨੂੰ ਕੱਖ ਪਾ ਲਾ, ਫੇਰ ਘਰ ਨਹੀਂ ਵੜਦਾ ਜਾਂਦਾ। ਜਾ ਬਾਗਲ ਚ ਮਾਰਿਆ ਗੇੜਾ।
ਲੈ ਲੈ ਬੂ ਮੈਂ ਮਰ ਜਾ, ਸਦਕੇ ਜਾਵਾਂ ਨੀ ਮੇਰੇ ਦਿਓਰ ਦੇ। ਲੈ ਦੇਖ ਲੈ, ਆ ਜੇ ਤੂੰ ਇੰਨਾ ਕੁ ਕੰਮ ਕਰਦੇ ਨੇ ਫਿਰ ਕਿਹੜਾ ਤੂੰ ਕੱਸ ਦਾਂਗਾ? ਦੇਖ ਹੁਣ ਤਾਂ ਵੇ ਤੂੰ ਤਾਂ ਅੱਜ ਮੇਰਾ ਨਾ ਜਮਾਂ ਹੀ ਦਿਲ ਜਿੱਤ ਲਿਆ।
ਆਹੋ, ਕਾਹਨੂੰ ਕੱਸਦਾ ਮੈਂ। ਹੁਣ ਤਾਂ ਮੈਨੂੰ ਰੋਟੀਆਂ ਦੇ ਦਿਆ ਕਰੋਗੇ।
ਵੇ ਰੋਟੀਆਂ ਨੀ, ਤੈਨੂੰ ਖੀਰ ਤੇ ਪੂੜੇ ਲਾ ਲਾ ਦਿਆ ਕਰੂੰਗੀ।
ਲੈ
ਹਾਂ, ਜੇ ਤੂੰ ਰੋਜ਼ ਹੀ ਮੇਰਾ ਇੰਨਾ ਕੁ ਕੰਮ ਕਰ ਦਿਆ ਕਰੇ।
ਅੱਜ ਤਾਂ ਫਿਰ ਦੋ ਖਾਦੇ ਹੋਏ ਨੇ, ਉਹਨਾਂ ਦਾ ਮੁੱਲ ਮੁੜੂਗਾ ਇੱਥੇ।
ਵੇ ਕੀ ਦੋ ਖਾ ਲਏ ਤੈਂ ਤੜਕੇ ਹੀ ਤੜਕੇ?
ਨਹੀਂ ਕੁਛ ਨਹੀਂ, ਉਹ ਤਾਂ ਮਹਾ ਮੈਂ ਇੱਥੇ ਦੋ ਰੋਟੀਆਂ ਖਾਧੀਆਂ ਤੀ, ਤੈਨੇ ਦਿੱਤੀਆਂ ਨਹੀਂ ਸਵੇਰੇ।
ਹਾਂ, ਆਹੋ ਜਿਹੜੀਆਂ ਉਹ ਰਾਤ ਵਾਲੀਆਂ ਸੀ।
ਆਹੋ, ਹੁਣ ਤਾਂ ਰਾਤ ਵਾਲੀਆਂ ਇਹ ਖਵਾਵੋਗੇ।
ਨਾ ਵੇ ਨਾ, ਹੁਣ ਤਾਂ ਤੈਨੂੰ ਤਾਜ਼ੀਆਂ ਬਣਾ ਕੇ ਦਊਂਗੀ। ਆ ਨਾਲੇ ਆ ਖੁਰਲੀ ਜਿਹੀ ਚ ਵੀ ਹੱਥ ਮਾਰਦੀ
ਹਾਂ, ਇਹਦਾ ਕਰ ਦੂੰ ਮੈਂ ਸਾਰਾ, ਬਸ ਐ ਕਰੋ।
ਨਾ। ਮੇਰੀ ਗੱਲ ਸੁਣ ਵੇ ਕਾਲੂ, ਜਦੋਂ ਹੁਣ ਆਪਾਂ ਦੁੱਧ ਪੀਂਦੇ ਆ ਹਨਾ, ਚੱਲ ਤਾਂ ਕੀ ਹੋ ਗਿਆ, ਵਿਚਾਰੀਆਂ ਉਹਨਾਂ ਨੂੰ ਵੀ ਖਾਣਾ ਦਾਣਾ ਚਾਹੀਦਾ ਹੀ ਆ।
ਹਾਂ
ਛੰਨੀ ਛੁੰਨੀ ਰਲਾ ਦਿਆ ਕਰ, ਮੇਰੇ ਨਾਲ ਐ ਕੰਮ ਕਰਾਉਂਦਾ ਰਿਹਾ ਕਰ, ਤੇ ਫਿਰ ਤੈਨੂੰ ਮੈਂ ਕਾਹਨੂੰ ਮਾੜਾ ਕਹੂੰਗੀ।
ਹਾਂ, ਇਹ ਤਾਂ ਹੈ, ਕੰਮ ਤਾਂ ਬੰਦੇ ਦਾ ਕਰਮ ਆ, ਕਰਨਾ ਚਾਹੀਦਾ। ਜਿੰਨਾ ਕਰ ਲਿਆ ਬਸ ਠੀਕ ਹੈ, ਜਿੰਨੀ ਲੰਘੀ।
ਹਾਂ ਵੇ ਤੇਰਾ ਤਾਂ ਨਾ ਅੱਜ ਮੈਨੂੰ ਬੜਾ ਹੀ ਪਿਆਰ ਆਉਂਦਾ, ਤੂੰ ਤਾਂ ਨਾ ਮੇਰਾ ਲਾਡਲਾ ਦਿਓਰ ਆ, ਸੌਆਂ ਚੋਂ ਇੱਕ ਢਾਈ ਜਾਣੇ ਆ। ਹਾਂ, ਉਹ ਤਾਂ ਨਾ ਮੇਰਾ ਕਦੇ ਕਦੇ ਉਹੀ ਕੰਮ ਜਦੋਂ ਐ ਖੁਜਲਿਆ ਜਾਂ ਪਿਆ ਹੁੰਦਾ ਨਾ, ਮੇਰਾ ਬੀਪੀ ਵੱਧ ਜਾਂਦਾਗਾ, ਤਾਂ ਮੈਂ ਤੈਨੂੰ ਮਾੜਾ ਚੰਗਾ ਬੋਲ ਦਿੰਨੀ ਆ। ਊਂ ਤਾਂ ਮੈਂ ਤੇਰਾ ਬਥੇਰਾ ਪਿਆਰ ਕਰਦੀ ਆਂਗੀ। ਹਾਂ ਵੇ ਮੇਰੀ ਗੱਲ ਸੁਣ, ਹੁਣ ਤੂੰ ਆ ਮਾੜਾ ਜਿਹਾ ਕਰਕੇ ਨਾ ਉਧਰ ਭਾਂਡੇ ਵੀ ਪਏ ਨੇ ਚਾਹ ਵਾਲੇ, ਉਹ ਵੀ ਸਾਫ਼ ਕਰਦੀ।
ਕਰ ਦੂੰ।
ਹਾਂ, ਤੇਰਾ ਬਾਈ ਤਾਂ ਨਾ ਉਹੀ ਤੜਫ ਜਾਂਦਾ। ਨਾਲੇ ਜਦੋਂ ਉਹ ਆਊਗਾ, ਜੇ ਤੈਨੂੰ ਪੁੱਛੂਗਾ ਵੀ ਕਹਿ ਦੀ ਕਿ ਬਾਈ ਕਿ ਮੈਂ ਤਾਂ ਘਰੇ ਵਿਹਲਾ ਸੀਗਾ, ਮੈਂ ਕਿਹਾ ਚੱਲ ਆ ਭਾਂਡੇ ਜੇ ਸਾਫ਼ ਕਰ ਦਵਾਂ, ਤਾਂ ਜਣਾ ਮੇਰਾ ਨਾਂ ਤਾਂ ਨਹੀਂ ਲੈ ਦੇਂਗਾ?
ਨਾ,
ਹਾਏ ਵੇ ਸਦਕੇ ਜਾਵਾਂ ਵੇ ਮੇਰੇ ਦਿਓਰ ਦੇ।
ਮੇਰਾ ਰਿਸ਼ਤਾ ਕਰਾ ਦੀ।
ਲੈ ਵੇ ਤੇਰਾ ਰਿਸ਼ਤਾ ਪੱਕਾ, ਮੈਂ ਤਾਂ ਦੇਖੀ ਦਾ ਸਹੀ ਟਿੱਬੇ ਤੇ ਕਿਵੇਂ ਪਾਣੀ ਚਾੜੂੰਗੀ, ਤੂੰ ਵੀ ਕੀ ਜਾਣੇਗਾ, ਬਥੇਰੀ ਤੈਨੂੰ ਸੋਹਣੀ ਸੁਨੱਖੀ ਕੁੜੀ ਲਿਆ ਕੇ ਦਊਂ।
ਤੇਰੇ ਵਰਗੀ ਹੈ ਨਾ ਜਮਾ।
ਵੇ ਮੇਰੇ ਵਰਗੀ ਲੈਣੀ ਐ?
ਹਾਂ।
ਲੈ ਦੇਖ ਤਾਂ ਸਹੀ ਕਿਵੇਂ ਲਾਣਾ ਸੁੱਟਦਾ। ਵੇ ਚੱਲ ਕੋਈ ਨਾ, ਮੈਂ ਤਾਂ ਤੈਨੂੰ ਆਪਦੇ ਨਾਲੋਂ ਵੀ ਸੋਹਣੀ ਲਿਆ ਕੇ ਦਊਂਗੀ।
ਲੈ ਸੌਂ ਖਾ।
ਹਾਂ ਵੇ ਸਹੁੰ ਕਿਹਦੀ ਖਾਵਾਂ, ਤੇਰੀ ਹੀ ਖਾ ਲੈਣੀ ਆ ਢਾਈ ਜਣਿਆ।
ਨਾ, ਮੇਰੀ ਨੀ, ਵੱਡੇ ਬਾਈ ਦੀ ਖਾ।
ਹਾਂ ਨਾ ਵੇ ਚੱਲ ਉਹਦੀ ਖਾ ਲੈਣੀ ਆ, ਜਿਹੜਾ ਆਪਣਾ ਸੜਾਗਾ ਵੱਡਾ ਫਿਰਦਾ, ਉਹਦੀ ਖਾ ਲੈਣੀ ਆ ਹਨਾ।
ਹਾਂ, ਅੱਛਾ,
ਦੇਖ ਢਾਈ ਨਾ ਵੇ, ਆਏ ਨਾ ਕਹਿ ਮਨੋਹਣਿਆ ਮਰੇ ਕਾਸ ਨੂੰ।
ਅਰਜੂਗਾ।
ਮੈਂ ਤਾਂ ਉਹਨਾਂ ਤੁਹਾਨੂੰ ਤਾਂ ਦੇਖ ਦੇਖ ਜਿਉਣੀ ਆਗੀ। ਹਾਂ, ਉਹੀ ਨਾ ਐ ਕਹੀ ਜਾਇਆ ਕਰ। ਮੇਰੀ ਗੱਲ ਸੁਣ, ਹੁਣ ਤੂੰ ਆ ਫਟਾਫਟ ਝਾੜੂ ਮਾਰ ਤੇ ਉਧਰ ਮੇਰੇ ਕੋਲ ਨਾਲੇ ਥੋੜੇ ਜਿਹੇ ਦੋ ਤਿੰਨ ਕੰਮ ਹੋਰ ਨੇ, ਉਹ ਕਰਾ ਦੀ।
ਭਰਜਾਈ, ਇੱਕ ਗੱਲ ਕਹਾਂ?
ਹਾਂ।
ਮੈਨੂੰ ਵੀ ਕਦੇ ਜੀ ਕਹਿ ਕੇ ਬੁਲਾ ਲਿਆ ਕਰ।
ਮੈਂ ਤੈਨੂੰ ਕੀ ਮੈਂ ਦਿਓਰ ਜੀ ਕਹਾਂ?
ਐਂ ਕਹਿ ਦਿਆ ਕਰ ਜੇ।
ਅੱਛਾ।
ਅਹ,
ਲੈ ਨੀ ਇਹਦੀ ਜੀ ਕਹਾਣ ਨੂੰ ਫਿਰਦਾ, ਦੇਖ ਤਾਂ ਸਹੀ।
ਉਹਨੂੰ ਤਾਂ ਮੈਂ ਦੇਖ ਲਿਆ ਦੀ, ਵੱਡੇ ਬਾਈ ਨੂੰ ਤਾਂ ਜੀ ਜੀ ਕਰਦੇ ਹੋ।
ਵੇ ਉਹ ਮੇਰੇ ਸਿਰ ਦਾ ਸਾਈਂ ਆ, ਤਾਂ ਜੀ ਕਹਿਨੀ ਆ ਮੈਂ ਉਹਨੂੰ। ਚੱਲ ਠੀਕ ਆ, ਮੈਂ ਉਧਰ ਘਰੇ ਚੱਲੀ ਤੇ ਆ ਫਟਾਫਟ ਝਾੜੂ ਮਾਰ ਕੇ ਚਮਕਾ ਕੇ ਆ ਜਾਈ, ਠੀਕ ਆ?
ਵਾ ਕਰਤਾ ਕਰਤਾ।
ਹਾਂ।
ਅਹ, ਅੱਜ।